ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਜੱਸ। ਅੱਜ ਤੁਹਾਡੇ ਲਈ ਫੇਰ ਇੱਕ 2.5 ਕਿੱਲਿਆਂ ਦਾ ਟੱਕ ਲੈ ਕੇ ਹਾਜ਼ਰ ਨੇ, ਜੋ ਕਿ ਤੁਸੀਂ ਦੇਖ ਸਕਦੇ ਨੇ ਹੁਸ਼ਿਆਰਪੁਰ ਦੇ ਵਿੱਚ ਹੈ ਜੀ, ਬਾਬਾ ਰਾਮਦਾਸ ਗੁਰਦੁਆਰਾ ਜੀ ਦੇ ਲਾਗੇ ਤੋਂ ਤਕਰੀਬਨ 3 ਕੁ ਕਿਲੋਮੀਟਰ ਦੀ ਦੂਰੀ ਤੇ ਹੈ ਜੀ। 2.5 ਕਿੱਲੇ ਆ, ਵੱਡੀ ਮਿਣਤੀ ਦੇ ਵਿੱਚ ਆ। ਕਨੈਕਸ਼ਨ ਹੈਗਾ ਇਹਦੇ ਵਿੱਚ, ਬਟ ਬੋਰ ਹੈ ਨਹੀਂ ਆ ਜੀ, ਤੁਸੀਂ ਬੋਰ ਕਰਵਾ ਸਕਦੇ ਆ। 36-40 ਦਾ ਕਿੱਲਾ ਆ ਜੀ। ਇਹਨੂੰ 3 ਕੁ ਕਰਮ ਦਾ ਰਾਹ ਆਉਂਦਾ ਹੈ। ਬਾਕੀ ਤੁਸੀਂ ਕਿੱਲਾ ਦੇਖ ਸਕਦੇ ਹੋ, 2 ਕਿੱਲੇ ਇੱਕ ਸਾਈਡ ਹੈ ਜੀ, ਇੱਕ ਅੱਧਾ ਕਿੱਲਾ ਇੱਕ ਸਾਈਡ ਹੈ ਜੀ। ਠੀਕ ਹੈ ਜੀ, 2.5 ਕਿੱਲੇ ਨੇ ਟੋਟਲ ਜੀ ਇਹ। ਤੁਸੀਂ ਕਹਿੰਦੇ ਸੀ ਰੇਟ ਨਹੀਂ ਦਿੰਦੇ ਜੀ, ਇਹਦੀ 45 ਲੱਖ ਰੁਪਈਆ ਉਹਨਾਂ ਨੇ ਡਿਮਾਂਡ ਰੱਖੀ ਹੈ ਜੀ। ਬਾਕੀ ਮੌਕੇ ਤੇ ਬਹਿ ਕੇ ਨੈਗੋਸ਼ੀਏਬਲ ਕੁਝ ਵੀ ਹੋ ਸਕਦਾ ਜੀ। ਇਹ ਟਰਾਂਸਫਾਰਮ ਵਾਲਾ ਖੱਤਾ ਵੀ ਵਿੱਚ ਹੀ ਆ ਜੀ। ਨਵੇਂ ਬਾਈਪਾਸ ਤੋਂ ਤਕਰੀਬਨ 300 ਕੁ ਮੀਟਰ ਦੀ ਦੂਰੀ ਤੇ ਹੋਣਾ ਜੀ, ਵੱਧ ਤੋਂ ਵੱਧ 500 ਮੀਟਰ ਜਾਂ 300 ਮੀਟਰ ਦੀ ਦੂਰੀ ਤੇ ਹੈ ਜੀ। ਤੁਸੀਂ ਲਾ ਲਓ ਜੀ, ਗੱਭੇ ਆ ਜੀ। ਇੱਥੋਂ ਹਾਈਵੇ ਇੱਥੋਂ ਤਕਰੀਬਨ ਸਾਹਮਣੇ ਆ ਜੀ, ਇੱਥੋਂ 300 ਕੁ 250 ਮੀਟਰ ਦੀ ਦੂਰੀ ਤੇ ਆ। 45 ਲੱਖ ਰੁਪਈਆ ਇਹਨਾਂ ਦੀ ਡਿਮਾਂਡ ਆ। ਮੌਕੇ ਤੇ ਬਹਿ ਕੇ ਜੋ ਵੀ ਹੋ ਸਕਦਾ ਜੀ ਕਰ ਸਕਦੇ ਆ। ਜਿਸ ਵੀ ਮੇਰੇ ਵੀਰ ਭਾਈ ਨੂੰ ਪਸੰਦ ਆਉਂਦੀ ਆ, ਸਾਡੇ ਨਾਲ ਕੰਟੈਕਟ ਕਰਨ। ਠੀਕ ਹੈ ਜੀ, ਧੰਨਵਾਦ।